ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਸੋਹਣੇ ਸੋਹਣੇ ਫੁੱਲ। ਇਹ ਫੁੱਲ ਗੈਂਦੇ ਦਾ ਕਹਿ ਦਿੰਦੇ ਜਾਂ ਕੀ ਕਹਿ ਦਿੰਦੇ, ਇਹ ਫੁੱਲ ਵੈਸੇ ਗੈਂਦੇ ਦਾ ਨਹੀਂ ਆ, ਪਰ ਇਹ ਗੈਂਦੇ ਵਰਗੇ ਹੀ ਨੇ। ਇਹ ਦੂਜੀ ਨਸਲ ਹੈ ਗੈਂਦੇ ਦੀ। ਅੱਗੇ ਤੋਂ ਆਪਾਂ ਇਹਦਾ ਬੀਜ ਬਣਾਵਾਂਗੇ। ਅਗਰ ਜੇ ਕਿਸੇ ਨੂੰ ਬੀਜ ਚਾਹੀਦਾ ਹੋਵੇ ਤਾਂ ਦੱਸ ਸਕਦੇ, ਆਪਾਂ ਬੀਜ ਭੇਜਾਂਗੇ। ਇਹ ਗੈਂਦੇ ਵਰਗੇ, ਪਰ ਗੈਂਦਾ ਨਸਲ ਨਹੀਂ ਹੈ। ਇਹ ਬਹੁਤ ਸੋਹਣੇ ਲੱਗਦੇ ਇਹਦੇ, ਮਤਲਬ ਹਾਰ ਪਰੋਏ ਜਾਣ ਜਾਂ ਮਤਲਬ ਫੁੱਲਾਂ ਦੀ ਵਰਖਾ ਵਾਸਤੇ ਬਹੁਤ ਸੋਹਣੇ ਲੱਗਦੇ ਆ। ਇਹ ਨੇ ਕੁੱਕੜ ਕਲਗੀ। ਇਹਦੇ ਮੋਟੇ ਮੋਟੇ ਬਹੁਤ ਹੁੰਦੇ ਫੁੱਲ, ਬਟ ਕਿਸੇ ਨੂੰ ਤੋੜ ਕੇ ਦਿੱਤੇ ਗਏ ਆ। ਇਹਦੇ ਫੁੱਲ ਤੋੜ ਦਿੱਤੇ ਗਏ ਆ ਬਹੁਤ ਸਾਰੇ, ਵੇ ਘੱਟ ਆ ਹੁਣ। ਇਦਾਂ ਲੱਗਦੇ ਮੋਟੇ ਮੋਟੇ। ਲੋਕ ਇੱਧਰ ਉੱਧਰ ਸਕੂਨ ਲੱਭਦੇ ਆ, ਆਪਾਂ ਨੂੰ ਤੇ ਇਹਨਾਂ ਪੱਤੀਆਂ 'ਚ ਹੀ ਮਿਲ ਜਾਂਦਾ, ਇਹਨਾਂ ਫੁੱਲਾਂ 'ਚ ਹੀ ਸਕੂਨ ਮਿਲ ਜਾਂਦਾ। ਇਹਨਾਂ ਫੁੱਲਾਂ ਦੀ ਮੁਸਕਾਨ ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਸਕੂਨ ਦਿੰਦੀ ਆ। ਫੁੱਲ ਟੁੱਟ ਤਾਂ ਜਾਂਦਾ ਪਰ ਦੁੱਖ ਲੱਗਦਾ। ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਸੋਹਣੇ ਸੋਹਣੇ ਫੁੱਲ। ਇਹ ਫੁੱਲ ਗੈਂਦੇ ਦਾ ਕਹਿ ਦਿੰਦੇ ਜਾਂ ਕੀ ਕਹਿ ਦਿੰਦੇ, ਇਹ ਫੁੱਲ ਵੈਸੇ ਗੈਂਦੇ ਦਾ ਨਹੀਂ ਆ, ਪਰ ਇਹ ਗੈਂਦੇ ਵਰਗੇ ਹੀ ਨੇ। ਇਹ ਦੂਜੀ ਨਸਲ ਹੈ ਗੈਂਦੇ ਦੀ। ਅੱਗੇ ਤੋਂ ਆਪਾਂ ਇਹਦਾ ਬੀਜ ਬਣਾਵਾਂਗੇ। ਅਗਰ ਜੇ ਕਿਸੇ ਨੂੰ ਬੀਜ ਚਾਹੀਦਾ ਹੋਵੇ ਤਾਂ ਦੱਸ ਸਕਦੇ, ਆਪਾਂ ਬੀਜ ਭੇਜਾਂਗੇ। ਇਹ ਗੈਂਦੇ ਵਰਗੇ, ਪਰ ਗੈਂਦਾ ਨਸਲ ਨਹੀਂ ਹੈ। ਇਹ ਬਹੁਤ ਸੋਹਣੇ ਲੱਗਦੇ ਇਹਦੇ, ਮਤਲਬ ਹਾਰ ਪਰੋਏ ਜਾਣ ਜਾਂ ਮਤਲਬ ਫੁੱਲਾਂ ਦੀ ਵਰਖਾ ਵਾਸਤੇ ਬਹੁਤ ਸੋਹਣੇ ਲੱਗਦੇ ਆ। ਇਹ ਨੇ ਕੁੱਕੜ ਕਲਗੀ। ਇਹਦੇ ਮੋਟੇ ਮੋਟੇ ਬਹੁਤ ਹੁੰਦੇ ਫੁੱਲ, ਬਟ ਕਿਸੇ ਨੂੰ ਤੋੜ ਕੇ ਦਿੱਤੇ ਗਏ ਆ। ਇਹਦੇ ਫੁੱਲ ਤੋੜ ਦਿੱਤੇ ਗਏ ਆ ਬਹੁਤ ਸਾਰੇ, ਵੇ ਘੱਟ ਆ ਹੁਣ। ਇਦਾਂ ਲੱਗਦੇ ਮੋਟੇ ਮੋਟੇ।